ਸੇਈ ਭਗਤ ਜੇ ਸਾਚੇ ਭਾਣੇ, ਜਿਮ ਕਾਲ ਤੇ ਭਏ ਨਿਕਾਣੇ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਇਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕਾ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੈ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ। ਪਤ ਪਰਮੇਸ਼ਰ ਗਤ ਨਰਾਇਣ, ਧੰਨ ਗੋਪਾਲ ਗੁਣ ਸਾਖੀ, ਚਰਨ ਸਰਨ ਨਾਨਕ ਦਾਸ। ਸਗਲ ਮਨੋਰਥ ਪ੍ਰਭ ਤੇ ਪਾਈ, ਕੰਠ ਲਾਏ ਗੁਰ ਰਾਖੀ। ਸੰਸਾਰ ਸਾਗਰ ਮੈਂ ਜਲ ਗਿਰੇ ਨ ਤੁਟਤ ਭਾਗੀ। ਜਿਤ ਮਨ ਸੱਚ ਕੀਟ ਉਤਰੇ ਵਿਛੁੜੈ, ਸੋ ਸੰਗੀ ਗਲੀਐ। ਬਿਨਸ ਜਾਏ ਜੋ ਨੇਮ ਕਮਾਐ, ਸੋ ਅਲਪ ਸੁਖ ਪਲੀਐ। ਦੇ ਕਛ ਊਨ ਨ ਹੋਈ, ਸਾਸ ਸਾਸ ਮਾਲਕਾ ਮੇਰਾ ਪ੍ਰਭ ਸੋਈ। ਅਚਲ ਥਿਰ ਅਪਲ ਦੇਹੁ ਧਿਆਨ ਪ੍ਰਭ, ਜਿਤ ਤੁਮੈ ਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੀਨ ਪਗ ਸਾਧਾ। ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੈ ਤਿਨੈ ਬੁਲਾਈ, ਸੁਖ ਸਹਿਜ ਸੇਤੀ ਘਰ ਆਉ, ਆਨੰਦ ਮੰਗਲ ਗੁਣ। ਤੁਮ ਕਰ ਆਵੋ ਮੇਰੀ ਮੀਤ, ਤੁਮਰੈ ਦੋਖੀ ਹਰ ਆਪ ਨਿਵਾਰੈ, ਆਪਦਾ ਭਈ ਪ੍ਰਤੀਤ। ਰਹਾਉ। ਬਚਨ ਆਧਾਰ ਜੈ ਜੈਕਾਰ, ਸਗਲ ਭੂ ਮੰਡਲ ਮੁਖ ਊਜਲ ਦਰਬਾਰ। ਜੀ ਤਿਨੈ ਹੀ ਫੇਰੈ ਆਪੇ ਭਇਆ ਸਹਾਈ।
ਇਹ ਹੈ ਗੁਰਦੁਆਰਾ ਕਰੀਰ ਸਾਹਿਬ, ਪਿੰਡ ਲਿੱਤਰਾਂ।
ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਧਨਾਸਰੀ ਮਹੱਲਾ ਪੰਜਵਾਂ।
ਇਸ ਦਾ ਸਾਹਮਣੇ ਦਰਖਤ ਆ ਜਿਹੜਾ, ਇਹ ਕਰੀਰ ਸਾਹਿਬ ਆ।
ਕਰ ਸੇਵਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਘੋੜਾ ਬੰਨ੍ਹਿਆ ਜਿਸ ਤੇ।
ਸੁਨੋ ਸੰਤ ਪਿਆਰੇ, ਬਿਨੋ ਹਮਾਰੇ ਜੀਉ, ਹਰ ਬਿਨ।